ਕਣਕ ਦੀ ਸਭ ਤੋਂ ਵੱਡੀ ਸਮੱਸਿਆ ਦੋਸਤੋ ਗੁੱਲੀ ਡੰਡਾ, ਤੇ ਗੁੱਲੀ ਡੰਡੇ ਵਾਸਤੇ, ਗੁੱਲੀ ਡੰਡੇ ਬਾਥੂ ਪਾਲਕ ਵਾਸਤੇ ਭਾਰਤ ਦੇ ਵਿੱਚ ਪਹਿਲੀ ਵਾਰੀ ਬਾਇਰ ਕੰਪਨੀ ਦਾ ਤੁਹਾਨੂੰ ਪਤਾ ਵੀ ਨਾਮ ਵਿਕਦਾ। ਇਹਨਾਂ ਦੀਆਂ ਅੱਜ ਤੱਕ ਜਿੰਨੀਆਂ ਵੀ ਦਵਾਈਆਂ ਆਈਆਂ ਨੇ, ਸਾਰੀਆਂ ਦਾ ਰਿਜ਼ਲਟ ਸੌ ਚੋਂ ਸੌ ਆ। ਤੇ ਇਹਨਾਂ ਦੀ ਨਵੀਂ ਦਵਾਈ ਆ ਗਈ ਬਿਲਕੁਲ ਮਟੀਨੋ ਮੋਰ, ਤੇ ਭਾਰਤ ਦੇ ਵਿੱਚ ਪਹਿਲੀ ਵਾਰੀ ਆਈ ਆ ਇਹ, ਤੇ ਇਹਦਾ ਦੋ ਹਜ਼ਾਰ ਪੈਂਤੀ ਤੱਕ ਦਾ ਪੇਟੈਂਟ ਹੈ ਵੀ ਸਿਰਫ ਬਾਇਰ ਦੇ ਵਿੱਚ ਹੀ ਤੁਹਾਨੂੰ ਇਹ ਟੈਕਨੀਕਲ ਦੇਖਣ ਨੂੰ ਮਿਲਣਗੇ। ਤਿੰਨ ਟੈਕਨੀਕਲਾਂ ਨੇ ਮਿਲ ਕੇ ਕੰਮ ਕਰਨਾ। ਤੇ ਆਹ ਬਾਈ ਦੇ ਪਿੰਡ ਉਪਲੀ ਦੇ ਵਿੱਚ ਖੜਿਆ, ਸੰਗਰੂਰ ਜ਼ਿਲ੍ਹੇ ਦੇ ਵਿੱਚ। ਪਿਛਲੇ ਸਾਲ ਟ੍ਰਾਇਲ ਲਗਾਇਆ ਸੀ ਤੇ ਇਸ ਸਾਲ ਦਵਾਈ ਮਾਰਕੀਟ ਦੇ ਵਿੱਚ ਅਵੇਲੇਬਲ ਹੈ। ਤੇ ਬਾਈ ਕਿਵੇਂ ਕੰਮ ਕੀਤਾ ਸੀ ਇਹਨੇ?
ਬਹੁਤ ਸੋਹਣਾ ਰਿਜ਼ਲਟ ਸੀ ਵੀਰੇ ਇਹਦਾ।
ਠੀਕ ਹੈ, ਤੇ ਕਿੰਨੀ ਡੋਜ਼ ਪੈਂਦੀ ਹੈ ਇਹਦੀ?
ਅੱਠ ਸੌ ਐਮ ਐਲ ਵੀਰੇ।
ਅੱਠ ਸੌ ਐਮ ਐਲ ਕਿੱਲੇ ਦੀ ਪਾਉਣੀ ਆ ਇਹ, ਇੱਕੋ ਹੀ ਲੀਟਰ ਇੱਕ ਪੈਕਿੰਗ ਆਉਂਦੀ ਆ ਅੱਠ ਸੌ ਐਮ ਐਲ ਦੀ, ਤੇ ਦੋ ਸੌ ਲੀਟਰ ਪਾਣੀ ਚ ਬਾਈ?
ਹਾਂਜੀ ਬਈ।
ਤੇ ਦੋ ਸੌ ਲੀਟਰ ਪਾਣੀ ਦੇ ਵਿੱਚ ਅੱਠ ਸੌ ਐਮ ਐਲ ਬੀਜਣ ਤੋਂ ਤਿੰਨ ਦਿਨਾਂ ਦੇ ਬਾਅਦ ਕਹਿ ਦਈਏ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਕਰਨੀ ਆ। ਤੇ ਪਾਣੀ ਵੈਸੇ ਇੱਕੀਵੇਂ ਦਿਨ ਕਹਿੰਦੇ ਹੁੰਦੇ ਨੇ, ਪਰ ਇਹਨੂੰ ਆਪਾਂ ਪੱਚੀ ਛੱਬੀ, ਵੈਸੇ ਪੱਚੀਵੇਂ ਛੱਬੀਵੇਂ ਦਿਨ ਲੱਗ ਜੇ ਤਾਂ ਚੰਗੀ ਗੱਲ ਹੈ। ਤੇ ਦੂਜਾ ਟੈਕਨੀਕਲ ਹੈ ਜਿਹੜਾ ਇਹਦਾ, ਉਹ ਪਾਣੀ ਲੱਗਣ ਤੋਂ ਬਾਅਦ ਐਕਟਿਵ ਹੋਣਾ। ਜਿਵੇਂ ਕਣਕ ਨੂੰ ਦੂਜਾ ਪਾਣੀ ਲੱਗੂ, ਤੀਜਾ ਪਾਣੀ ਲੱਗੂ, ਫੇਰ ਵੀ ਇਹਦਾ ਅਸਰ ਰਹੂਗਾ ਵੀ ਐਂਡ ਤੱਕ ਇਹਨੇ ਕੰਮ ਕਰਨਾ। ਇੱਕੋ ਦਵਾਈ ਕਰਕੇ ਆਪਾਂ ਐਂਡ ਤੱਕ ਢੋਲੀਆਂ ਚੱਕਣ ਦੀ ਲੋੜ ਨਹੀਂ, ਵੀ ਕਣਕ ਦੀ ਫਸਲ ਆਪਣੀ ਪੂਰ ਚੜ੍ਹ ਜੂ ਤੇ ਕੋਈ ਵੀ ਨਦੀਨ ਨਹੀਂ ਹੋਣਾ। ਤੇ ਬਾਈ ਕਿੰਨਾ ਕੁ ਗੁੱਲੀ ਡੰਡਾ ਹੁੰਦਾ ਤੀ ਆਪਣੇ ਪਹਿਲਾਂ?
ਵਧੀਆ ਹੁੰਦਾ ਜੀ, ਕਾਫੀ ਹੁੰਦਾ ਜੀ ਯਾਰ।
ਠੀਕ ਆ, ਤੇ ਇਹ ਤੋਂ ਬਾਅਦ ਪਿਛਲੇ ਸਾਲ ਕੋਈ ਹੈਗਾ ਸੀਗਾ?
ਨੱਬੇ ਪਰਸੈਂਟ ਬਈ ਜਮੀ ਹੋਰ ਖਤਮ ਹੀ ਇਹਦਾ।
ਖਤਮ ਹੀ ਕਰਤਾ ਸੀਗਾ ਬਿਲਕੁਲ। ਸੌ ਚੋਂ ਸੌ ਬਾਈ ਕਹਿੰਦਾ ਰਿਜ਼ਲਟ ਆਇਆ। ਤੇ ਬਾਕੀ ਤੁਹਾਨੂੰ ਪਤਾ ਵੀ ਬਾਇਰ ਦਾ ਜਿਹੜਾ ਨਾਮ ਹੈ ਉਹ ਮਾਰਕੀਟ ਦੇ ਵਿੱਚ ਇਹਨਾਂ ਦੇ ਰਿਜ਼ਲਟ ਕਰਕੇ ਬੋਲਦਾ। ਟ੍ਰਿਪਲ ਐਕਸ਼ਨ ਫਾਰਮੂਲਾ ਦੋਸਤੋ ਬਾਇਰ ਕੰਪਨੀ ਦਾ, ਵੀ ਇੱਕੋ ਇੱਕ ਦਵਾਈ ਆ ਜਿਹਨੇ ਦੂਜੇ ਤੀਜੇ ਲਾਸਟ ਪਾਣੀ ਤੱਕ ਕੰਮ ਕਰਨਾ। ਜਿਉਂ-ਜਿਉਂ ਪਾਣੀ ਲੱਗਣਗੇ ਇਹਦੇ ਟੈਕਨੀਕਲਾਂ ਨੇ ਐਕਟੀਵੇਟ ਹੋਈ ਜਾਣਾ। ਤਿੰਨ ਟੈਕਨੀਕਲ ਨੇ ਇਹਦੇ ਵਿੱਚ, ਕੋਈ ਨਾਲ ਪੈਂਡੀ ਕਰਨ ਦੀ ਲੋੜ ਨਹੀਂ, ਹੋਰ ਕੁਛ ਕਰਨ ਦੀ ਲੋੜ ਨਹੀਂ। ਇੱਕ ਵਾਰ ਸਪਰੇਅ ਕਰਕੇ ਤੁਹਾਡਾ ਐਂਡ ਤੱਕ ਸਰ ਜੂਗਾ। ਤੇ ਬਾਈ ਦੇ ਰਿਜ਼ਲਟ ਸੌ ਦੇ ਵਿੱਚੋਂ ਸੌ ਆਇਆ ਟਰਾਇਲਾਂ ਦਾ। ਇਸ ਵਾਰ ਮਾਰਕੀਟ ਦੇ ਵਿੱਚ ਅਵੇਲੇਬਲ ਹੈ। ਤੁਸੀਂ ਕਿਤੋਂ ਵੀ ਆਪਣੇ ਨੇੜੇ ਦੇ ਸ਼ਹਿਰ ਜਾਂ ਪਿੰਡ ਦੇ ਵਿੱਚੋਂ ਪੈਸਟੀਸਾਈਡ ਵਾਲੀ ਦੁਕਾਨ ਤੋਂ ਜਾ ਕੇ ਮਟੀਨੋ ਮੋਰ ਖਰੀਦ ਸਕਦੇ ਹੋ। ਧੰਨਵਾਦ ਜੀ, thank you.